ਪਿੰਡ ਨਾਰਾਜ਼ ਹੈ?
ਨਾਰਾਜ਼ ਤਾਂ ਹੈਗੇ, ਜਦੋਂ ਸਾਡਾ ਮੰਤਰੀ ਕੱਢਦਾ, ਹੋਰ ਅਸੀਂ ਕੀ ਕਰਾਂਗੇ?
ਕਿਹੜੀ ਪਾਰਟੀ ਦਾ ਉਮੀਦਵਾਰ ਅੱਗੇ ਚੱਲ ਰਿਹਾ ਹੈ?
ਜੀ, ਆਮ ਪਾਰਟੀ ਚੱਲ ਰਹੀ ਹੈ ਜੀ।
ਅੱਛਾ, ਕੰਮ ਕੁੰਮ ਤੋਂ ਲੋਕ ਖੁਸ਼ ਨੇ?
ਕੁਛ ਨਹੀਂ ਜੀ, ਬਿਜਲੀ ਬਿੱਲ ਮਾਫ ਕਰਤੇ ਬਿਜਲੀ ਦੇ 6-6 ਹਜ਼ਾਰ।
ਆਸ ਵਾਲਾ ਤਾਂ ਅਸੀਂ ਹਾਥੀ ਵਾਲੇ ਆ, ਉਹਨੂੰ ਕੋਈ ਪਾਉਂਦਾ ਨਹੀਂ। ਸਾਨੂੰ ਤਾਂ ਉਸੇ ਤੋਂ ਆਸ ਆ ਵੀ ਜਿੱਦੇ ਆ ਗਿਆ ਉਹ ਕੁਛ ਕਰੂਗਾ, ਨਹੀਂ ਇੱਥੇ ਕੋਈ ਨਹੀਂ ਕਰਦਾ, ਸਾਰਾ ਲੋਟੂ ਟੋਲਾ।
ਕੀ ਸਰਕਾਰ ਦੇ ਕੰਮਾਂ ਤੋਂ ਕੱਢ ਤਾਂ ਸਾਡੇ ਸਾਰੇ ਕੱਟਦੇ ਪਏ।
ਅੱਛਾ।
ਕਰ ਤਾਂ ਸਾਡੇ 2-2 ਸਾਲ ਹੋ ਗਏ ਕੱਟਿਆਂ ਨੂੰ।
ਅੱਛਾ।
ਕੀ ਮਾਹੌਲ ਆ ਸਰਕਾਰ ਦਾ? ਕੋਈ ਮਾਹੌਲ ਨਹੀਂ।
ਸਰਕਾਰ ਨੂੰ ਲੋਕ ਇਸ ਵਾਰ ਵੋਟਾਂ ਪਾਉਣਗੇ ਜਾਂ ਨਹੀਂ?
ਕੀ ਪਤਾ ਵੀਰੇ, ਪਾਉਣਗੇ ਜਾਂ ਨਾ ਪਾਉਣਗੇ।
ਤੁਸੀਂ ਪਾਉਂਗੇ?
ਅਸੀਂ ਤਾਂ ਪਾਉਂਦੇ ਨਹੀਂ ਵੀਰੇ।
ਪਿੰਡ ਦਾ ਮਾਹੌਲ ਦੇਖੀਏ ਤਾਂ ਕਾਂਗਰਸ ਦਾ ਜ਼ਿਆਦਾ ਲੱਗਦਾ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਸਿਆਸੀ ਪਿੰਡ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ Vijay Singla ਦੇ ਪਿੰਡ ਪਿੰਡ ਭੋਪਾਲ ਦੇ ਵਿੱਚ। ਪਿੰਡ ਭੋਪਾਲ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ, ਤਾਂ ਤੁਹਾਨੂੰ ਦੱਸ ਦਈਏ, ਪਿੰਡ ਭੋਪਾਲ ਬਠਿੰਡਾ ਲੋਕ ਸਭਾ ਹਲਕੇ ਦਾ ਪਿੰਡ ਹੈ। ਕਰਪਸ਼ਨ ਦੇ ਦੋਸ਼ਾਂ ਹੇਠ ਮੰਤਰੀ Vijay Singla ਨੂੰ ਆਮ ਆਦਮੀ ਪਾਰਟੀ ਨੇ ਬਾਹਰ ਦਾ ਰਸਤਾ ਵਿਖਾ ਦਿੱਤਾ ਸੀਗਾ। ਆਖਰਕਾਰ ਮੰਤਰੀ ਦੀ ਛੁੱਟੀ ਹੋਣ ਤੋਂ ਬਾਅਦ ਪਿੰਡ ਦੇ ਲੋਕ ਕੀ ਸੋਚਦੇ ਆ, ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੜੇ ਉਮੀਦਵਾਰ ਨਾਲ ਜਾ ਸਕਦੇ ਆ, ਆਓ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਂ ਹੈ ਬਾਬਾ ਜੀ?
ਗੁਰਪਾਲ ਸਿੰਘ।
ਕੀ ਲੱਗਦਾ ਇਸ ਵਾਰ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮੈਂ ਤਾਂ ਤੈਨੂੰ ਦੱਸਤਾ ਪਹਿਲਾਂ ਹੀ ਵੀ ਤਿੰਨਾਂ ਪਾਰਟੀਆਂ ਦੀ ਇੱਕੋ ਜਿਹੀ ਵੋਟ ਹੈ, ਜਾਊ ਭਾਜਪਾ ਵੀ 20-50 ਵੋਟਾਂ।
ਤੁਹਾਡੇ ਪਿੰਡ ਦੇ ਮੰਤਰੀ ਹੁੰਦੇ ਸੀਗੇ ਜਿਨ੍ਹਾਂ ਨੂੰ ਕਰਪਸ਼ਨ ਦੇ ਦੋਸ਼ਾਂ ਹੇਠ ਕੱਢ ਦਿੱਤਾ ਗਿਆ ਸੀਗਾ ਸਰਕਾਰ ਚੋਂ, ਕੀ ਲੱਗਦਾ ਹੈ ਉਹਨਾਂ ਦੇ ਮੰਤਰੀ ਕੱਢਣ ਤੋਂ ਬਾਅਦ ਮਾਹੌਲ ਕੋਈ ਫਰਕ ਪਿਆ ਪਿੰਡ ਦੇ ਵਿੱਚ?
ਬਾਹਲਾ ਜ਼ਿਆਦੇ ਬਾਹਲਾ, ਉਹਦਾ 1401 ਵੋਟ ਪਈ ਆ ਉਹਨੂੰ।
ਹਾਂਜੀ।
ਹੁਣ ਮੈਨੂੰ ਲੱਗਦਾ ਵੀ 450 ਮਸਾਂ ਪਊ, ਮੇਰੇ ਹਿਸਾਬ ਨਾਲ 500 ਪਊ ਬਾਹਲਾ।
ਪਿੰਡ ਨਾਰਾਜ਼ ਹੈ?
ਨਾਰਾਜ਼ ਤਾਂ ਹੈਗੇ, ਜਦੋਂ ਸਾਡਾ ਮੰਤਰੀ ਕੱਢਦਾ, ਹੋਰ ਅਸੀਂ ਕੀ ਕਰਾਂਗੇ?
ਕੰਮ ਕੁੰਮ ਕਰਵਾਇਆ ਐਮਐਲਏ ਸਾਹਿਬ ਨੇ, ਸਿੰਗਲੇ ਸਾਹਿਬ ਨੇ?
ਕੰਮ ਤਾਂ ਬਸ ਕੀ ਆ, ਗਲੀਆਂ ਨਾਲੀਆਂ ਜਿਹੜੀਆਂ ਟੁਕੜੇ ਜਿਹੇ ਰਹਿੰਦੇ ਤੇ ਉਹੀ ਬਣਾਏ ਨੇ।
ਅੱਛਾ।
ਹੋਰ ਕੋਈ ਕੰਮ ਨਹੀਂ।
ਮਾਨ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਲੋਕ ਜਾਂ ਨਹੀਂ?
ਉਹ ਤਾਂ ਹੁਣ ਜਿਹਨੇ ਪਾਈਆਂ ਨੇ ਵੋਟਾਂ ਉਹਨਾਂ ਨੂੰ ਪਤਾ ਹੋਊ, ਮੈਂ ਤਾਂ ਪਹਿਲਾਂ ਨਹੀਂ ਪਾਈ, ਹੁਣ ਨਹੀਂ ਪਾਉਂਦਾ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕੀ ਹੈ ਇਸ ਵਾਰ, ਕਿਹੜੇ ਆਗੂ ਨੂੰ ਵੋਟ ਜ਼ਿਆਦਾ ਵਧੂ?
ਰਲਮੀ ਨਹੀਂ, ਸਾਰੀਆਂ ਪਾਰਟੀਆਂ ਨੂੰ ਨੀ ਬਰਾਬਰ ਜੀ ਪੈਣੀ ਹੈ।
ਪਹਿਲਾ ਨੰਬਰ ਕੌਣ ਜਾ ਸਕਦਾ?
ਦੇਖੋ ਜੀ, ਕੁਛ ਨਹੀਂ ਕਹਿ ਸਕਦੇ ਜੀ, ਕੋਈ ਪਤਾ ਨਹੀਂ ਗਾ।
ਮੰਤਰੀ ਸਿੰਗਲਾ ਦੇ ਕੰਮਾਂ ਤੋਂ ਖੁਸ਼ ਨੇ ਲੋਕ ਜਾਂ ਨਹੀਂ?
ਖੁਸ਼ ਵੀ ਨੇ, ਨਾਰਾਜ਼ ਵੀ ਨੇ ਜੀ।
ਅੱਛਾ, ਕਿਹੜੇ ਕੰਮਾਂ ਤੋਂ ਨਾਰਾਜ਼ ਨੇ?
ਘੱਟ ਕੁਛ ਕੰਮ ਘੱਟ ਹੋਏ ਨੇ ਜੀ। ਕੁਛ ਵਧੀਆ ਹੋਏ ਵੀ ਨੇ, ਕੁਛ ਹੋਏ ਵੀ ਨਹੀਂ ਹੈਗੇ ਜੀ।
ਅੱਛਾ, ਮੰਤਰੀ ਨੂੰ ਕੱਢ ਦਿੱਤਾ ਗਿਆ ਸੀ ਕਰਪਸ਼ਨ ਦੇ ਦੋਸ਼ਾਂ ਹੇਠ, ਉਸ ਨੂੰ ਲੈ ਕੇ ਪਿੰਡ ਦੇ ਵਿੱਚ ਕੀ ਮਾਹੌਲ ਆ?
ਮਾਹੌਲ ਤਾਂ ਜੀ ਕੁਛ ਹੀ ਨਹੀਂ ਹੈਗਾ ਇੱਧਰ ਤਾਂ ਗੱਲ।
ਕੀ ਨਾਮ ਹੈ ਜੀ?
ਜੀਤਾ ਸਿੰਘ ਜੀ।
ਕਿਹਨੂੰ ਵੋਟ ਵਧੂ ਬਾਬਾ ਪਿੰਡ ਚੋਂ?
ਜੀ ਕੋਈ ਪਤਾ ਨਹੀਂ, ਆਪਾਂ ਅਨਪੜ੍ਹ ਬੰਦੇ ਆ।
ਹਾਂ।
ਨਾ ਪਾਰਟੀ 'ਚ ਜਾਈਏ ਨਾ ਕਰੀਏ ਨਾ ਆਪਾਂ
ਤੁਹਾਡੇ ਹਿਸਾਬ ਨਾਲ ਕੌਣ ਜਿੱਤਣਾ ਕੌਣ ਚਾਹੀਦਾ?
ਕਿੱਧਰ ਜੀ ਕਰੂਗਾ ਪਾ ਦਾਂਗੇ।
ਅੱਛਾ, ਸਰਕਾਰ ਤੋਂ ਖੁਸ਼ ਹੋ?
ਹਾਂ, ਖੁਸ਼ੀ ਆ ਕਿ ਕੋਈ ਬਣ ਜੇ।
ਅੱਛਾ।
ਆਪਾਂ ਨੂੰ ਕੋਈ ਗਰੀਬਾਂ ਨੂੰ ਕੁਝ ਦਿੰਦਾ ਨਹੀਂ, ਕੋਈ ਕਰਦਾ ਨਹੀਂ, ਮੁਰਲੇ ਲੈ ਜਾਂਦੇ ਨੇ।
ਆਸ ਕੀ ਕਰਦੇ ਹੋ, ਕਿਹੜੇ ਕੰਮ ਕਰਨੇ ਚਾਹੀਦੇ ਨੇ ਸਰਕਾਰ ਨੂੰ?
ਕੰਮ ਮੈਨੂੰ ਕੀ ਪਤਾ ਕੀ ਕਰਨਾ, ਅਨਪੜ੍ਹ ਮੈਂ, ਅਨਪੜ੍ਹ ਆ।
ਅਨਪੜ੍ਹ ਆ ਜੀ ਇਹ ਤਾਂ ਉਹਨਾਂ ਦੀ ਪੁੱਛ ਲਓ ਦੁਬਾਰੇ।
ਉਹਨਾਂ ਦੇ ਉਹ ਤਾਂ
ਕੰਮ ਤਾਂ ਸਾਰਿਆਂ ਦੀ ਬਾਬਾ, ਕੰਮ ਤਾਂ ਸਾਰਿਆਂ ਦੀ ਹੁੰਦੇ ਨੇ, ਚਾਹੇ ਪੜ੍ਹਿਆ ਲਿਖਿਆ ਹੋਵੇ ਚਾਹੇ ਅਨਪੜ੍ਹ ਹੋਵੇ।
ਉਹ ਬੈਠਾ, ਉਹ ਬੈਠਾ, ਉਹ ਬੈਠਾ, ਉਹੀ ਆਗੂ ਆ।
ਠੀਕ ਹੈ, ਕੀ ਨਾਮ ਆ ਬਾਬਾ?
ਮੈਂ ਤਾਂ ਜੀ ਆਪ ਉਹ ਹੈ ਜੀ ਆ ਮੇਰਾ, ਮੈਂ ਤਾਂ
ਹਾਂ,
ਅਨਪੜ੍ਹਿਆਂ ਨੂੰ
ਆਪਣੀ ਉਧਰ ਹੀ ਜਾਊ ਜੀ।
ਵੋਟ ਕਿਹਨੂੰ ਵਧੂਗੀ ਪਿੰਡ ਚੋਂ?
ਕਿਸੇ ਪਾਰਟੀ ਦੀ
ਵੋਟ ਤਾਂ ਜੀ ਹੁਣ ਕੀ ਪਤਾ ਕਿਹਨੂੰ ਪਤੂ ਕਿ ਲੋਕਾਂ ਦਾ ਕੀ ਮੂੰਹ ਫੜ ਲਾਂਗੇ, ਕਿੱਧਰ ਜਾਊ।
ਅਨਪੜ੍ਹਿਆਂ ਨੂੰ ਕੀ ਪਤਾ।
ਅੱਛਾ, ਤੁਹਾਡੇ ਲਈ ਕਿਹੜਾ ਕੰਮ ਵਧੀਆ ਕਰ ਸਕਦਾ, ਕਿਹੜਾ ਆਗੂ ਵਧੀਆ ਕੰਮ ਕਰ ਸਕਦਾ?
ਆਪਣਾ ਜੀ ਸਾਡਾ ਤਾਂ ਕੋਈ ਨਹੀਂ ਕਰਦਾ, ਕੋਈ ਜਿੱਤ ਜੇ।
ਹਾਂ ਹਾਂ,
ਹਾਂ
ਮੰਤਰੀ ਬਣਾਇਆ ਸੀ ਸਰਕਾਰ ਨੇ ਤੁਹਾਡੇ ਪਿੰਡ ਚੋਂ, ਕੰਮ ਕੁਮ ਹੋਏ ਨਹੀਂ?
ਹਾਂਜੀ, ਕੰਮ ਹੋਏ ਨੇ ਜੀ, ਐ ਤਾਂ ਮੰਡੀ ਬਣੀ ਆ ਸਾਡੀ 3 ਕਿੱਲੇ, ਪਰ ਕਰੂਗੀ ਕਦੋਂ ਨਿਕਲ ਹੀ ਗਿਆ ਆਪਾਂ ਹੋਰ ਕੁਝ ਬਣਦਾ ਪਿੰਡ 'ਚ ਬਣਦਾ ਬਹੁਤ ਕੁਛ ਆ।
ਹਾਂ,
ਸਰ
2022 ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਪ੍ਰਤੀ ਬਹੁਤ ਤਕੜਾ ਮਾਹੌਲ ਸੀ, ਇਸ ਵਾਰ ਹੈ ਕੁਛ?
ਜੀ ਹੁਣ ਕੀ ਦੱਸੀਏ ਤੈਨੂੰ, ਹੈਗਾ ਤਾਂ ਸਭ ਕੁਛ ਆ, ਪਰ ਹੁਣ ਕਦੋਂ ਫੌੜ ਹੀ ਪੈਂਦਾ ਤਾਂ ਹੱਥ ਫੌੜ ਹੀ ਪੈਣ ਦਿੰਦੇ, ਕੀ ਕਹਿੰਦੇ ਮੋਦੀ ਵਰਗੇ।
ਹਾਂ, ਅੱਛਾ,
ਬਸ ਸਾਡੇ ਕੋਲ ਤਾਂ ਆਹੀ ਕੁਛ ਆ, ਅਣਜਾਣਾ।
ਕੀ ਨਾਮ ਹੈ ਜੀ?
ਨਿਰਮਲ ਸਿੰਘ ਜੀ।
ਕੀ ਲੱਗਦਾ ਬਾਈ ਜੀ, ਪਿੰਡ ਦੇ ਵਿੱਚ ਕੀ ਮਾਹੌਲ ਹੈ ਇਸ ਵਾਰ, ਕਿਹੜਾ ਉਮੀਦਵਾਰ ਜ਼ਿਆਦਾ ਵੋਟਾਂ ਲੈ ਕੇ ਜਾ ਸਕਦਾ ਹੈ?
ਦੇਖੋ ਕੀ ਪਤਾ ਲੱਗਦਾ ਜੀ ਹੁਣ ਇਹ ਕੌਣ।
ਤੁਹਾਡਾ ਅੰਦਾਜ਼ਾ ਕੀ ਕਹਿੰਦਾ, ਲੋਕਾਂ ਨਾਲ ਵਿਚਰਦੇ ਹੋਵੋਗੇ?
ਨਾ ਆਪਾਂ ਤਾਂ ਜੀ ਖੇਤੀ ਵਾਲੇ ਬੰਦੇ ਆ, ਖੇਤ 'ਚ ਕੰਮ ਕਰਨ ਵਾਲੇ ਬੰਦੇ ਆ, ਆਪਾਂ ਕੁਛ ਵਿਚਰੇ ਨਹੀਂ, ਲੋਕਾਂ 'ਚ ਜਾਂਦੇ ਨਹੀਂ।
ਅੱਛਾ, ਗੁਆਂਢੀ ਦੀ ਦੱਸ ਦਿਓ, ਗੁਆਂਢੀ ਦਾ ਤਾਂ ਪਤਾ ਹੀ ਹੁੰਦਾ।
ਨਾ ਗੁਆਂਢੀਆਂ ਦਾ ਕੋਈ ਪਤਾ ਨਹੀਂ ਜੀ ਕਿੱਧਰ ਜਾਣਗੇ ਗੁਆਂਢੀ। ਹਾਂ ਹਾਂ, ਕੰਮ ਠੀਕ ਹੈ ਜੀ, ਵਧੀਆ ਹੋਇਆ ਜੀ, ਮੈਂ ਦੱਸਿਆ ਉਹਨੇ ਮੰਡੀ ਹੋਈ ਹੈ ਪੱਕੀ।
ਕੰਮ ਕੁਮ ਹੋਇਆ ਸਰਕਾਰ ਵੱਲੋਂ? Vijay Singla ਨੂੰ ਸਰਕਾਰ ਨੇ ਕੱਢਤਾ ਸੀਗਾ। ਹਾਂ, ਉਸ ਤੋਂ ਬਾਅਦ ਕੀ ਮਾਹੌਲ ਸੀ ਪਿੰਡ 'ਚ? ਕੀ ਮਾਹੌਲ ਆ ਉਸ ਤੋਂ ਬਾਅਦ?
ਉਸ ਤੋਂ
ਨਾਰਾਜ਼ ਹੈ ਪਿੰਡ ਜਾਂ ਸਰਕਾਰ ਜਾਂ ਨਾਰਾਜ਼ ਹੈ ਪਿੰਡ ਉਸ ਤੋਂ?
ਨਾਰਾਜ਼ ਹੀ ਹੈ ਪਿੰਡ, ਨਾਰਾਜ਼ ਹੀ ਹੈ ਜੀ ਪਿੰਡ, ਨਾਰਾਜ਼ ਹੀ ਹੈ ਪਿੰਡ ਵੀ ਸਾਡਾ ਮੰਤਰੀ ਕੱਢਤਾ ਜਦੋਂ ਪਿੰਡ ਨਾਰਾਜ਼ ਹੀ ਹੈ, ਹੋਰ ਕੀ।
ਅੱਛਾ, ਠੀਕ ਹੈ।
ਹਾਂ ਜੀ, ਕੰਮ ਯਾਰ ਮੰਡੀ ਦਾ ਕੰਮ ਕਰਵਾਈ, ਹੋਰ ਕੋਈ ਕੰਮ ਨਹੀਂ ਕਰਵਾਇਆ ਜੀ।
ਕੰਮ ਕੁਮ ਕਰਵਾਏ ਨੇ MLA ਸਾਹਿਬ ਨੇ? ਅੱਛਾ, ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਅੱਛਾ, ਅੱਧੇ ਕੁ ਖੁਸ਼ ਨੇ ਜੀ, ਦੋ ਕੁ ਹਿੱਸੇ ਖੁਸ਼ ਨੇ, ਉਹ ਕੁਛ ਨਾਰਾਜ਼ ਵੀ ਨੇ।
ਅੱਛਾ, ਪਿੰਡ 'ਚ ਵੋਟ ਫਿਰ ਵੀ ਤੁਹਾਨੂੰ ਕੀ ਅੰਦਾਜ਼ਾ ਕਿਹਨੂੰ ਵੱਧ ਸਕਦੀ ਹੈ?
ਪਿੰਡ ਦਾ ਤਿੰਨਾਂ 'ਚੋਂ ਇੱਕੋ ਹੀ ਵੋਟ ਪਊਗੀ ਤਿੰਨਾਂ ਨੂੰ।
ਅੱਛਾ,
ਹਾਂਜੀ, ਅਕਾਲੀਆਂ ਨੂੰ, ਕਾਂਗਰਸ ਨੂੰ, ਆਮ ਆਦਮੀ ਨੂੰ।
ਕੀ ਮਾਹੌਲ ਹੈ ਪਿੰਡ ਦੇ ਵਿੱਚ ਵੋਟਾਂ ਨੂੰ ਲੈ ਕੇ?
ਵੋਟਾਂ ਦਾ ਰਲਵਾਂ ਮਿਲਣੀ ਦੀ ਗੱਲ ਆ ਯਾਰ,
ਅੱਛਾ, ਕਿਹਨੂੰ ਜ਼ਿਆਦਾ ਵਧਣਗੀਆਂ ਤੋਂ, ਕਿਹਨੂੰ ਜ਼ਿਆਦਾ ਵਧਣਗੀਆਂ?
ਇੱਕ ਨਹੀਂ ਕੋਈ ਗੱਲ।
ਅੱਛਾ, ਹਾਂ,
ਆਹ ਸੜਕ ਪਈ ਐ, ਕੋਈ ਨਹੀਂ ਇਹਨੂੰ ਬਣਾ ਸਕਦਾ 1.5 ਕਿਲੋ 2 ਮੀਟਰ।
ਮੰਤਰੀ ਬਣਿਆ ਸੀ ਤੁਹਾਡੇ ਪਿੰਡ ਦਾ, ਉਹ ਤੋਂ ਨਹੀਂ ਬਣੀ?
ਉਹ ਕਿੱਥੋਂ ਬਣਾਊਗਾ ਯਾਰ, ਉਹ ਤਾਂ ਪਹਿਲਾਂ ਹੀ ਨਹੀਂ ਲੋਟ ਆਈ ਗੱਲ ਯਾਰ, ਬਾਣੀਏ ਰਹਿ ਗਿਆ ਉਹ ਤਾਂ ਯਾਰ।
ਅੱਛਾ,
ਬਾਣੀਏ ਤਾਂ ਬਣੀ ਨਹੀਂ ਗੱਲ ਯਾਰ।
ਲੋਕ ਖੁਸ਼ ਨਹੀਂ ਹੈਗੇ ਸਰਕਾਰ ਦੇ ਕੰਮਾਂ ਤੋਂ?
ਹੈਂ, ਖੁਸ਼ ਜਦੋਂ ਜੇ ਕੋਈ ਕਰੂਗਾ ਕੰਮ ਫੇਰ ਹੀ ਖੁਸ਼ ਹੋਣਗੇ।
ਖੁਸ਼ ਨਹੀਂ ਹੈ? ਭਗਵੰਤ ਮਾਨ ਵਧੀਆ ਨਹੀਂ ਕਰ ਰਿਹਾ ਕੰਮ?
ਨਾ, ਇੰਨਾ ਨਹੀਂ ਬਈ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਬਾਲਟੀ ਨੂੰ ਜੀ, ਬਸ ਭਗਵੰਤ ਮਾਨ।
ਅੱਛਾ, ਕੰਮ ਕੁੰਮ ਤੋਂ ਲੋਕ ਖੁਸ਼ ਨੇ ਸਰਕਾਰ ਤੋਂ?
ਹਾਂ, ਲੋਕ ਨੇ ਇਹਨਾਂ ਨੂੰ ਬਹੁਤ ਦਿੱਤਾ ਸਮਾਨ।
ਅੱਛਾ।
ਜਿਹੜੇ ਜ਼ਿਮੀਂਦਾਰ ਆ, ਕਹਿੰਦੇ ਸਾਨੂੰ ਜਾਣ ਨਹੀਂ ਦਿੱਤਾ ਖੇਤ, ਦਿਨੇ ਦਿਨੇ ਕੰਮ ਕਰਾਉਂਦਾ, ਰਾਤ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ ਅੱਗੇ, ਹੁਣ ਨਹੀਂ ਆਉਂਦੀ।
ਜ਼ਿਮੀਂਦਾਰ ਤਾਂ ਚਲੋ ਖੁਸ਼ ਹੈ, ਦਲਿਤ ਵਰਗ ਖੁਸ਼ ਹੈ?
ਹਾਂ ਜੀ, ਹਾਂ ਜੀ।
ਅੱਛਾ, ਠੀਕ ਹੈ।
ਦਲਿਤ ਹਾਂ, ਹੋਈ ਜਾਂਦੇ ਆ ਜੀ।
ਮਜ਼ਦੂਰ ਵਰਗ ਦੇ ਕੰਮ ਹੋ ਗਏ? ਅੱਛਾ, ਠੀਕ ਹੈ। ਕੀ ਨਾਮ ਹੈ ਬੇਬੇ ਜੀ?
ਬਲਬੀਰ ਕੌਰ।
ਕੀ ਲੱਗਦਾ ਹੈ, ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਹੀਂ?
ਖੁਸ਼ ਹਾਂ ਜੀ ਅਸੀਂ ਤਾਂ।
ਅੱਛਾ।
ਹਾਂ, ਜਦੋਂ ਸਾਨੂੰ
ਕੰਮ ਹੋਈ ਜਾਂਦੇ ਆ?
ਹਾਂ, ਹੋਈ ਜਾਂਦੇ ਨੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਦਾ ਉਮੀਦਵਾਰ ਅੱਗੇ ਚੱਲ ਰਿਹਾ ਹੈ?
ਜੀ, ਆਮ ਪਾਰਟੀ ਚੱਲ ਰਹੀ ਹੈ ਜੀ।
ਅੱਛਾ, ਕੰਮ ਕੁੰਮ ਤੋਂ ਲੋਕ ਖੁਸ਼ ਨੇ?
ਖੁਸ਼ ਨੇ ਜੀ। ਬਿਜਲੀ ਬਿੱਲ ਮਾਫ ਕਰਤੇ ਬਿਜਲੀ ਦੇ 6-6 ਹਜ਼ਾਰ।
ਅੱਛਾ।
ਹੋਰ ਨਹੀਂ, ਇਹੀ ਬਚ ਗਿਆ ਸਾਡਾ 20-20 ਹਜ਼ਾਰ ਰੁਪਇਆ, ਇਹੀ ਬਚ ਗਿਆ। ਉਹਨਾਂ ਨੇ ਪਹਿਲੀਆਂ ਪਾਰਟੀਆਂ ਨੇ, ਨਾ ਬਾਦਲ ਕਿਆਂ ਨੇ ਨਾ ਕੈਪਟਨ ਕਿਆਂ ਨੇ ਕੱਖ ਨਹੀਂ ਕਰਿਆ, ਸਾਰਾ ਪੰਜਾਬ ਲੁੱਟ ਕੇ ਖਾ ਗਏ।
ਤੁਹਾਡੇ ਪਿੰਡ ਦਾ ਮੰਤਰੀ ਵੀ ਬਣਾਇਆ ਸੀਗਾ Vijay Singla, ਉਹਨਾਂ ਨੂੰ ਬਾਅਦ ਚ ਕੱਢ ਦਿੱਤਾ ਗਿਆ ਸੀ, ਦੋਸ਼ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ?
ਉਹਦਾ ਦੋਸ਼ ਜੀ ਗਲਤ ਹੈ, ਜਾਂ ਤਾਂ ਉਹਨੂੰ ਸਜ਼ਾ ਕਰਨੀ ਸੀ ਜਾਂ ਉਹਨੇ ਉਹੀ ਕੱਢਤਾ ਤਾ ਜੀ।
ਅੱਛਾ।
ਮੰਤਰੀ, ਹਾਂ।
ਤੁਹਾਨੂੰ ਗਲਤ ਲੱਗਦਾ?
ਗਲਤ ਗਲਤ ਕੱਢਿਆ ਉਹ।
ਕੰਮ ਕੁੰਮ ਕਰਵਾਇਆ Vijay Singla ਤੋਂ ਲੋਕ ਖੁਸ਼ ਨੇ?
3 ਕਿੱਲੇ ਮੰਡੀ ਦੇ ਪੱਕੇ ਕਰਾਤੇ, ਸ਼ਟਰ ਪਾਤਾ ਗੁਰਦੁਆਰੇ ਜੀ, ਬਹੁਤ ਕੰਮ ਸਾਡੇ ਪਿੰਡ ਬਹੁਤ ਕੰਮ ਕਰਦਾ ਉਹਨੇ ਜੀ।
ਅੱਛਾ, ਠੀਕ ਹੈ। ਟੱਕਰ ਕਿਹਨਾਂ ਮੰਨਦੇ ਹੋ ਇਹਦੀ ਆਪ ਦੀ?
ਤੱਕੜੀ ਆਣ ਜੀ।
ਠੀਕ ਹੈ ਜੀ। ਕੀ ਨਾਮ ਹੈ ਬਾਈ ਜੀ?
ਕੇਬਲ ਹੈ ਜੀ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈਣਗੀਆਂ?
ਆਮ ਪਾਰਟੀ ਦੀ ਹੈ ਜੀ।
ਲੋਕ ਖੁਸ਼ ਨੇ?
ਪੂਰਾ ਜਮਾ।
ਕੰਮ ਕੁੰਮ ਹੋਈ ਜਾਂਦੇ ਆ?
ਕੰਮ ਵਧੀਆ ਹੋਈ ਜਾਂਦੇ ਆ ਜੀ।
ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ?
ਕੰਮ ਤਾਂ ਆਹੀ ਬਸ ਪਿੰਡ ਦੇ ਜਿਹੜੇ ਹੋਈ ਜਾਂਦੇ ਨੇ ਇਸੇ ਵੀ ਹੋਏ।
ਅੱਛਾ।
ਹੋਰ ਬਸ ਮਾਹੌਲ ਆਈ ਆ ਬਸ।
ਤੁਹਾਡੇ ਪਿੰਡ ਦੇ ਮੰਤਰੀ ਨੂੰ ਕੱਢਤਾ ਸੀਗਾ, ਲੋਕ ਕੱਢਣ ਤੋਂ ਬਾਅਦ ਵੀ ਲੋਕ ਵੋਟਾਂ ਪਾਉਣਗੇ?
ਪਾਉਣਗੇ, ਪਾਉਣਗੇ ਹੁੰਦਾ।
ਅੱਛਾ, ਠੀਕ ਹੈ ਜੀ। ਕੀ ਨਾਮ ਹੈ ਬਾਈ ਜੀ?
ਨਵਦੀਪ ਸਿੰਘ ਵੀਰੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਵਧੀਆ ਮਾਹੌਲ ਤਾਂ ਬਾਈ, ਜਿਹੜੇ ਕੰਮ ਕਰਨਗੇ ਉਹਨਾਂ ਨੂੰ ਵਧਣਗੀਆਂ।
ਨਹੀਂ, ਕੰਮ ਕੌਣ ਕਰ ਰਿਹਾ, ਕੌਣ ਕਰੂਗਾ?
ਆਮ ਆਦਮੀ ਪਾਰਟੀ ਨੂੰ ਵਧੂ ਸਾਡੇ ਤਾਂ ਵੋਟ ਬਾਈ।
ਅੱਛਾ, ਕੰਮ ਤੋਂ ਲੋਕ ਖੁਸ਼ ਨੇ ਆਮ ਆਦਮੀ ਪਾਰਟੀ ਦੇ?
ਹਾਂ, ਵਧੀਆ ਵਧੀਆ ਬਾਈ, ਸੰਤੁਸ਼ਟ ਹੈ।
ਤੁਹਾਡੇ ਪਿੰਡ ਦੇ ਮੰਤਰੀ ਨੂੰ ਕੱਢ ਦਿੱਤਾ ਗਿਆ ਸੀਗਾ, ਕੱਢਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੋਟ 'ਚ ਫਰਕ ਪਊਗਾ ਜਾਂ ਵਧੂਗੀ, ਉਨੀ ਹੀ ਰਹੂਗੀ?
ਨਾ, ਕੋਈ ਫਰਕ ਨਹੀਂ ਪੈਂਦਾ ਵੀਰੇ, ਨਾਲ ਹੀ ਹੈ ਮੰਤਰੀ, ਕਿਹੜਾ ਬਾਹਰ ਹੈ।
ਅੱਛਾ।
ਹਾਂ, ਨਾਲ ਹੀ ਖੁੱਡੀਆਂ ਸਾਹਿਬ ਦੇ ਨਾਲ ਹੀ ਹੁੰਦਾ।
ਅੱਛਾ।
ਹੂੰ।
ਲੋਕ ਖੁਸ਼ ਨੇ ਸਰਕਾਰ ਤੋਂ, ਭਗਵੰਤ ਮਾਨ ਤੋਂ?
ਹਾਂ, ਬਹੁਤ ਖੁਸ਼ ਹਾਂ ਬਾਈ ਅਸੀਂ ਤਾਂ, ਜ਼ਿਮੀਂਦਾਰ ਤਾਂ ਬਹੁਤ ਖੁਸ਼ ਆ ਯਾਰ ਇਹਨਾਂ ਤੋਂ।
ਅੱਛਾ।
ਕਿਉਂਕਿ ਮੋਟਰਾਂ ਦੀ ਲਾਈਟ ਲੂਟ ਦਾ ਹੋਰ ਸਾਰਾ ਸਿਸਟਮ ਵਧੀਆ ਹੈਗਾ।
ਅੱਛਾ, ਟੱਕਰ ਕਿਹਨਾਂ ਮੰਨਦੇ ਹੋ ਆਪ ਦੀ ਇਸ ਵਾਰ?
ਟੱਕਰ ਤਾਂ ਹਰਸਿਮਰਤ ਨਾਲ ਹੀ ਹੈ ਵੀਰੇ, ਹਰਸਿਮਰਤ ਦੀ ਵੋਟ ਬਹੁਤ ਆ ਕਿਉਂਕਿ ਤਿੰਨ ਵਾਰ ਦੀ ਬਣੀ ਹੋਈ ਹੈ ਨਾ ਉਹ ਪਹਿਲਾਂ। ਹੂੰ।
ਕੀ ਨਾਮ ਹੈ?
ਹਰਬੰਸ ਸਿੰਘ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਮਾਹੌਲ ਕਿਹਦੇ ਪੱਖ ਦਾ ਜੀ?
ਮਾਹੌਲ ਤਾਂ ਠੀਕ ਹੀ ਆ ਬਾਈ, ਆਮ ਪਾਰਟੀ ਦੀ ਵੱਧਾ ਹੈ।
ਅੱਛਾ।
ਹਾਂ।
ਖੁਸ਼ ਨੇ ਲੋਕ ਸਰਕਾਰ ਤੋਂ?
ਹਾਂਜੀ, ਖੁਸ਼ ਆ ਬਹੁਤ ਆ।
ਅੱਛਾ, ਟੱਕਰ ਕਿਹਦੇ ਨਾਲ ਮੰਨਦੇ ਹੋ, ਪਿੰਡ ਚੋਂ ਕਿਹਦੀ ਕਿਹਦੀ ਵੋਟ ਜ਼ਿਆਦਾ ਵਧੂਗੀ?
ਵੋਟ ਤਾਂ ਦੇਖੋ ਇਹਦੀ ਆਮ ਪਾਰਟੀ ਦੀ ਵੱਧਾ ਹਰ।
ਅੱਛਾ, Vijay Singla ਨੇ ਕੰਮ ਕਰਵਾਇਆ?
ਹਾਂ, ਆਪਣੇ ਤਾਂ ਬਹੁਤ ਹੋ ਗਈ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਝਾੜੂ ਨੂੰ ਪਾਵਾਂਗੇ ਜੀ।
ਅੱਛਾ।
ਹਾਂ, ਬਹੁਤ ਵਧੀਆ ਕੰਮ ਕਰਕੇ ਗਿਆ।
ਕਿਹੜੇ ਕਿਹੜੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਅਸੀਂ ਸਾਰੇ ਕੰਮਾਂ 'ਚ ਖੁਸ਼ ਹਾਂ ਜੀ। ਮੀਟਰ ਆਹ ਬਿਜਲੀ ਦਿੰਦਾ ਦਿਨੇ ਦਿਨੇ ਵਧੀਆ ਰਮਾ ਕੇ ਆਉਂਦੇ ਹਾਂ, ਮੋਟਰਾਂ ਚੱਲੀ ਜਾਂਦੀਆਂ, ਜਾਂਦੀ ਨਹੀਂ। ਘਰ ਵਾਲੀ ਵੀ ਮਾਫ ਕਰਤੀ, ਵਧੀਆ।
Vijay Singla ਨੇ ਕੰਮ ਵਧੀਆ ਕਰਿਆ?
ਵਧੀਆ ਵਧੀਆ ਕਰਿਆ ਜੀ ਵਿਜੇ ਸਿੰਗਲੇ ਨੇ। ਆਹ ਸ਼ੈੱਡ ਪਾਇਆ ਪਿਆ ਜੀ।
ਪਹਿਲਾਂ ਮੰਤਰੀ ਬਣਾਇਆ, ਫਿਰ ਕੱਢ ਦਿੱਤਾ। ਲੋਕ ਨਾਰਾਜ਼ ਨੇ ਜਾਂ ਫਿਰ ਕਹਿ ਰਹੇ ਨੇ ਵੀ ਠੀਕ ਹੋਈ ਹੈ ਕਾਰਵਾਈ?
ਜੀ ਕਰਤਾ ਇਹ ਤਾਂ ਨਾਰਾਜ਼ ਹੀ ਨੇ। ਗੱਲ ਕਰ ਕੀ ਪਤਾ ਆਪਾਂ ਨੂੰ ਫੜਿਆ ਗਿਆ ਕਿ ਨਾ ਉਦੋਂ ਕੁਝ ਫੜਿਆ ਗਿਆ।
ਅੱਛਾ।
ਇਹ ਨਹੀਂ ਪਤਾ।
ਉਹਦੇ ਕੱਢਣ ਤੋਂ ਬਾਅਦ ਵੋਟ ਘਟਦੀ ਤਾਂ ਨਹੀਂ?
ਨਹੀਂ ਘਟਦੀ ਵੋਟ ਤਾਂ ਜੀ, ਝਾੜੂ ਨੂੰ ਪਊ। ਹਾਂ।
ਕੀ ਨਾਮ ਹੈ ਜੀ?
ਅਮਰ ਸਿੰਘ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹਨੂੰ ਵੋਟਾਂ ਜ਼ਿਆਦਾ ਵਧਣਗੀਆਂ?
ਵੋਟਾਂ ਇਸੇ ਨੂੰ ਪਾਉਣਗੇ, ਸਿੰਗਲੇ ਨੂੰ।
ਅੱਛਾ।
ਹਾਂ।
ਕੰਮ ਕੁਮ ਹੋਈ ਜਾਂਦੇ ਵਧੀਆ?
ਕੰਮ ਵਧੀਆ ਹੁੰਦਾ, ਠੀਕ ਆ, ਪ੍ਰੋਗਰਾਮ ਵਧੀਆ ਕਰਦਾ ਇਹ।
ਕੀ ਕੀ ਕੀਤਾ ਪਿੰਡ ਦੇ ਵਿੱਚ ਜੀ?
ਕਰਿਆ ਕਿ ਨਹੀਂ, ਆ ਸ਼ੈੱਡ ਪਾਤਾ, ਮੰਡੀ ਬਣ ਗਈ ਸੀ, ਕੁੱਲ ਕੰਮ ਹੀ ਕਰੀ ਜਾਂਦਾ ਵਿਚਾਰਾ।
ਟੱਕਰ ਕਿੰਨਾ ਮੰਨਦੇ ਹੋ?
ਟੱਕਰ ਤਾਂ ਜੀ ਚੱਲੀ ਜਾਂਦੇ ਆ, ਪਰ ਵੋਟਾਂ 'ਚ ਮੂਹਰੇ ਜਾਊਗੇ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਵੋਟਾਂ ਦਾ ਜੀ ਦੇਖੋ ਹਜੇ ਤਾਂ ਕੋਈ ਪਤਾ ਨਹੀਂ ਹੈਗਾ ਵੀ ਕਿਹੜੀ ਨੂੰ ਬਦਲਣਗੇ ਕਿਹੜੀ ਨੂੰ ਨਾ। ਜਿਹੜਾ ਕੋਈ ਸਾਡੇ ਕਾਇ ਲੱਗੇ ਵੀ ਕੰਮ ਕਰੂ, ਅਸੀਂ ਤਾਂ ਉਸ ਨੂੰ ਪਾ ਦਿੰਦੇ ਹਾਂ।
ਟੱਕਰ ਕਿਹਦੀ ਕਿਹਦੀ ਮੰਨ ਰਹੇ ਹੋ?
ਟੱਕਰ ਤਾਂ ਹੈਗੀ ਆ ਆਮ ਵਾਲਿਆਂ ਦੀ ਤੇ ਇਹਨਾਂ ਦੀ ਹੈਗੀ ਆਪਣਾ ਕਾਂਗਰਸ ਵਾਲਿਆਂ ਦੀ।
ਅੱਛਾ।
ਹਾਂ।
ਫਿਰ ਵੀ ਕੀ ਮਾਹੌਲ ਹੈ ਪਿੰਡ ਦੇ ਵਿੱਚ, ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ?
ਖੁਸ਼ ਤਾਂ ਕਿੱਥੇ ਨੇ, ਖੁਸ਼ ਤਾਂ ਜਮਾ ਪੂਰਾ ਤੰਗ ਆ ਜਮਾ। ਬੇਰੁਜ਼ਗਾਰ ਆ, 12 12 ਪੜ੍ਹਿਆ, ਕੋਈ ਤਾਂ ਖੇਡੀ ਜਾਂਦਾ, ਕੋਈ ਨਸ਼ੇ ਕਰੀ ਜਾਂਦਾ।
ਤੁਹਾਡੇ ਪਿੰਡ ਦੇ ਮੰਤਰੀ ਸੀਗੇ ਸਿੰਗਲਾ ਸਾਹਿਬ, ਉਹਨਾਂ ਨੇ ਕੰਮ ਨਹੀਂ ਕਰਵਾਏ?
ਕੋਈ ਕੰਮ ਨਹੀਂ ਕੋਈ ਹਜੇ ਤੱਕ ਕੋਈ ਕੰਮ ਨਹੀਂ ਹੋਇਆ ਸੀ।
ਅੱਛਾ।
ਹਾਂ।
ਕੀ ਲੱਗਦਾ ਫਿਰ ਵੀ ਤੁਹਾਨੂੰ ਕਿਹਦੇ ਪੱਖ ਦਾ ਮਾਹੌਲ ਲੱਗ ਰਿਹਾ ਇਸ ਵਾਰ, ਨਾਰਾਜ਼ ਵੋਟਰ ਕਿੱਧਰ ਜਾ ਸਕਦਾ ਹੈ?
ਨਾਰਾਜ਼ ਤਾਂ ਦੇਖੋ ਕੀ ਪਤਾ, ਇਹਦਾ ਹਵਾ ਜੀ ਜਿੱਧਰ ਨੂੰ ਹੋ ਗਈ ਉਧਰ ਹੀ ਪਾ ਦੂਗਾ, ਪਰ ਪੱਕਾ ਕੋਈ ਨਹੀਂ ਹੈਗਾ, ਝੰਡੇ ਕਿਸੇ ਨਹੀਂ ਚੱਕੇ।
ਬੀਜੇਪੀ ਦਾ ਕੀ ਮਾਹੌਲ ਹੈ ਪਿੰਡ 'ਚ?
ਬੀਜੇਪੀ ਦਾ ਕੋਈ ਮਾਹੌਲ ਨਹੀਂ ਹੈਗਾ। ਕੀ ਆ ਕੋਈ ਟਾਵੀਂ ਵੋਟ ਹੋਵੇ।
ਅਕਾਲੀ ਦਲ ਦਾ?
ਅਕਾਲੀ ਦਲ ਦੇ ਤਾਂ ਹੋ ਸਕਦੇ ਆ ਪੁਰਾਣੀ ਵੋਟ ਕੋਈ ਪੈ ਸਕਦੀ ਆ 100 150।
ਆਸ ਕੀ ਤੋਂ ਆ, ਲੋਕ ਕਿਹੜੇ ਲੀਡਰ ਤੋਂ ਆਸ ਕਰਦੇ ਨੇ ਵੀ ਇਹ ਸਾਡਾ ਲੀਡਰ ਕੰਮ ਕਰਵਾ ਸਕਦਾ?
ਆਸ ਵਾਲਾ ਤਾਂ ਅਸੀਂ ਹਾਥੀ ਵਾਲੇ ਆ, ਉਹਨੂੰ ਕੋਈ ਪਾਉਂਦਾ ਨਹੀਂ। ਸਾਨੂੰ ਤਾਂ ਉਸੇ ਤੋਂ ਆਸ ਆ ਵੀ ਜਿੱਦੇ ਆ ਗਿਆ ਉਹ ਕੁਛ ਕਰੂਗਾ, ਨਹੀਂ ਇੱਥੇ ਕੋਈ ਨਹੀਂ ਕਰਦਾ, ਸਾਰਾ ਲੋਟੂ ਟੋਲਾ।
ਅੱਛਾ।
ਠੱਗ ਨੇ ਸਾਰੇ।
ਠੀਕ ਹੈ।
ਜੇ ਉਹ ਕੋਈ ਆ ਗਿਆ ਕੋਈ ਹਾਥੀ ਵਾਲਾ ਮਾੜਾ ਮੋਟਾ ਸਾਡਾ ਕੁਛ ਕਰ ਸਕਦਾ, ਨਹੀਂ ਤੇ ਤੜਾਲ ਨਹੀਂ ਹਨਾ।
ਕੀ ਲੱਗਦਾ ਇਸ ਵਾਰ ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਧਿਰ ਨੂੰ ਜ਼ਿਆਦਾ ਵੋਟਾਂ ਪਾ ਸਕਦੇ ਨੇ?
ਪਤਾ ਨਹੀਂ ਲੱਗਦਾ ਜੀ ਹਜੇ, ਸਾਰੀਆਂ ਪਾਰਟੀਆਂ ਤੋਂ ਲੋਕ ਨਾਰਾਜ਼ ਨੇ ਜੀ। ਆਹ ਸਾਡਾ 2.5 ਕਿਲੋਮੀਟਰ ਟੋਟਾ ਪਹਿਲਾਂ ਨੱਤ ਸਾਹਿਬ ਆਏ ਸੀ, ਕਹਿੰਦੇ ਅਸੀਂ ਪੱਕਾ ਕਰਾਵਾਂਗੇ, ਫਿਰ ਨਕਈ ਸਾਹਿਬ ਕਹਿੰਦੇ ਅਸੀਂ ਪੱਕਾ ਕਰਾਵਾਂਗੇ ਜੀ। ਕਿਸੇ ਨੇ ਪੱਕਾ ਨਹੀਂ ਕਰਾਇਆ ਜੀ।
ਤੁਹਾਡੇ ਪਿੰਡ ਦਾ ਮੰਤਰੀ ਬਣਾਇਆ ਸੀ, ਉਸ ਤੋਂ ਵੀ ਨਹੀਂ ਪੱਕਾ ਹੋਇਆ?
ਨਹੀਂ ਜੀ, ਉਹਦਾ ਰਹੀ ਵਿੱਚ ਥੋੜੇ ਸ਼ਰੀਰ ਰਿਹਾ ਵਿਚਾਰਾ ਜੀ।
ਅੱਛਾ।
ਹਾਂ, ਉਹ ਲਾਤਾ ਵਿਚਾਰਾ।
ਅੱਛਾ, ਉਹਨੂੰ ਕਰਪਸ਼ਨ ਦੇ ਦੋਸ਼ਾਂ ਹੇਠ ਲਾਇਆ ਗਿਆ ਸੀਗਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਦੋਸ਼ ਸਹੀ ਸੀ ਜਾਂ ਤੁਹਾਨੂੰ ਲੱਗਦਾ ਗਲਤ ਨੇ?
ਨਹੀਂ ਜੀ, ਸਾਨੂੰ ਇੰਨਾ ਪੱਕਾ ਪਤਾ ਨਹੀਂ, ਉਹ ਤਾਂ ਹੁਣ ਉਹਨਾਂ ਨੂੰ ਹੀ ਪਤਾ।
ਨਹੀਂ, ਤੁਹਾਡੇ ਪਿੰਡ ਦੇ ਨੇ ਮੰਤਰੀ, ਪਤਾ ਲੱਗ ਜਾਂਦਾ ਵੀ ਕਿਵੇਂ ਦਾ ਰਹਿਣ ਸਹਿਣ ਹੈ।
ਜੀ, ਉਹ ਤਾਂ ਮਾਨਸਾ ਰਹਿੰਦੇ ਨੇ ਜੀ।
ਅੱਛਾ।
ਹਾਂਜੀ, ਸਾਡੇ ਪਿੰਡ ਤਾਂ ਬਹੁਤ ਚਿਰ ਹੋ ਗਿਆ ਨੂੰ ਜੀ।
ਅੱਛਾ।
ਇਸ ਵਾਰ ਫਿਰ ਵੀ ਅੰਦਾਜ਼ਾ ਕੀ ਹੈ, ਕਿਹੜੀ ਪਾਰਟੀ ਨੂੰ ਵੋਟ ਪਾ ਸਕਦੀ ਹੈ?
ਅੱਛਾ, ਕੋਈ ਨਹੀਂ ਜੀ, ਸਾਨੂੰ ਤਾਂ ਇਹ ਸਰਕਾਰਾਂ ਨੂੰ ਤਾਂ ਪਸ਼ੂਆਂ ਦਾ ਪਾਪ ਮਰ ਜਾਂਦਾ। ਇੱਥੋਂ ਐਡਾ ਐਡਾ ਰੇਤਾ ਜੀ ਆਹ ਰਸਤੇ 'ਚ ਬਲਦਾ, ਜਦੋਂ ਰਾਤ ਜਾਂਦੇ ਆਪਾਂ ਦਿਨੇ ਲਾ ਲਓ ਪੈਰ ਮੱਚਦੇ ਨੇ, ਕਿਸੇ ਨੇ ਸੜਕ ਨਹੀਂ ਬਣਾਈ ਜੀ।
ਸਰਕਾਰ ਕਹਿੰਦੀ ਹੈ ਅਸੀਂ ਕਿਸਾਨਾਂ ਨੂੰ ਮੁਫਤ ਬਿਜਲੀ ਦੇਤੀ, ਕਿਸਾਨਾਂ ਨੂੰ 24 ਘੰਟੇ ਲਾਈਟ ਆਉਂਦੀ ਹੈ ਖੇਤਾਂ ਵਾਲੀ, ਉਹ ਵੀ ਦਿਨੇ ਦਿਨੇ ਆਉਂਦੀ ਹੈ, ਕਿਸਾਨ ਖੁਸ਼ ਨੇ। ਖੁਸ਼ ਨਹੀਂ ਹੈਗੇ ਤੁਸੀਂ?
ਨਹੀਂ, ਕੋਈ ਹੋਸ਼ ਨਹੀਂ ਜੀ। ਜਦੋਂ ਕਿਸੇ ਨੂੰ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ, ਅੱਜ ਕੱਲ੍ਹ ਮੋਟਰਾਂ ਦੇ ਕਨੈਕਸ਼ਨ 15 15 20 20 ਲੱਖ ਦੇ ਵਿੱਚ ਹੀ ਜਾਂਦੇ ਨੇ ਜੀ।
ਅੱਛਾ,
ਕੋਈ ਕਨੈਕਸ਼ਨ ਤਾਂ ਕਿਸੇ ਸਰਕਾਰ ਨੇ ਖੋਲ੍ਹੇ ਨਹੀਂ ਜੀ, ਇਕੱਲੇ ਬਾਦਲ ਨੇ ਖੋਲ੍ਹ ਕੇ ਖੋਲ੍ਹੇ ਸੀ ਜੀ। ਕੈਪਟਨ ਵੀ ਬੰਦ ਕਰ ਗਿਆ, ਹੁਣ ਵੀ ਬੰਦ ਨੇ ਜੀ। ਇਕੱਲੀ ਲਾਈਟ ਨੂੰ ਹੀ ਕਰਾਂਗੇ ਅਸੀਂ ਜੀ।
ਠੀਕ ਹੈ।
ਹੁਣ ਨਾਲ ਕਨੈਕਸ਼ਨ ਵੀ ਦੇਣ, ਨਾਲ ਲਾਈਟ ਵੀ ਦੇਣ ਜੀ। ਹੁਣ ਲਾਈਟ ਦਾ ਫਾਇਦਾ ਬਹੁਤ ਆ, ਲੋਡ ਨਹੀਂ ਪੈਂਦਾ, ਦਿਨੇ ਲਾਈਟ ਚੱਲਦੀ ਆ। ਜਿਵੇਂ ਸਾਡੇ ਜਿਹੜੇ ਟਿੱਬੇ ਨੇ ਜੀ, ਦਿਨੇ ਦਿਨੇ ਰਮਾ ਕੇ ਅਸੀਂ ਆ ਜਾਂਦੇ ਹਾਂ, ਮੋਟਰਾਂ ਬੰਦ ਕਰੇ ਆਉਂਦੇ ਹਾਂ। ਇਹ ਫਾਇਦਾ ਜ਼ਰੂਰ ਆ ਸਾਨੂੰ ਜੀ। ਬਿੱਲਾਂ ਦਾ ਵੀ ਫਾਇਦਾ ਕੀਤਾ ਸਰਕਾਰ ਨੇ ਜੀ। ਪਰ ਜਦੋਂ ਕਨੈਕਸ਼ਨ ਨਹੀਂ ਮਿਲਦਾ ਜੀ, ਜਿਹੜਾ ਪਹਿਲਾਂ 1.5 ਲੱਖ 'ਚ ਕਨੈਕਸ਼ਨ ਲੱਗ ਜਾਂਦਾ ਸੀਗਾ ਜੀ, ਅੱਜ 15 15 20 20 ਲੱਖ 'ਚ ਵੀ ਨਹੀਂ ਕਨੈਕਸ਼ਨ ਮਿਲਦਾ ਜੀ।
ਅੱਛਾ, ਵੋਟ ਕਿੰਨੀ ਹੈ ਪਿੰਡ 'ਚ?
ਵੋਟ 22-2300 ਆ ਜੀ।
ਫਿਰ ਵੀ ਅੰਦਾਜ਼ਾ ਕੀ ਹੈ ਵੀ ਜ਼ਿਆਦਾ ਵੋਟ ਕਿਹੜੀ ਧਿਰ ਨੂੰ ਭੁਗਤ ਸਕਦੀ ਹੈ?
ਜ਼ਿਆਦਾ ਤਾਂ ਜੀ ਅਸੀਂ ਕਹਿ ਨਹੀਂ ਸਕਦੇ, ਪਰ ਪਿੰਡ ਟੱਕਰ ਅਕਾਲੀ ਦਲ ਤੇ ਇਹਦੀ ਹੈ ਜੀ, ਆਪਣੇ ਆਮ ਦੀ ਜੀ।
ਟੱਕਰ ਕਿਹਦੀ ਮੰਨਦੇ ਹੋ ਪਿੰਡ 'ਚ? ਅੱਛਾ, ਕਾਂਗਰਸ ਬਾਹਰ ਆ।
ਕਾਂਗਰਸ ਨੂੰ ਵੋਟ ਘੱਟ ਪਊਗੀ ਜੀ।
ਕੀ ਲੱਗਦਾ ਪਿੰਡ ਦੇ ਵਿੱਚ ਕੀ ਮਾਹੌਲ ਹੈ, ਕਿਹੜੀ ਪਾਰਟੀ ਨੂੰ ਜ਼ਿਆਦਾ ਵੋਟਾਂ ਵਧਣਗੀਆਂ?
ਕੋਈ ਪਤਾ ਨਹੀਂ ਲੱਗਦਾ ਜੀ।
ਤੁਸੀਂ ਖੁਸ਼ ਹੋ ਸਰਕਾਰ ਤੋਂ ਜਾਂ ਨਹੀਂ?
ਨਹੀਂ, ਆਹ ਸਾਡਾ ਟੋਟਾ ਬਣਾਇਆ 2.5 ਕਿੱਲੋ, ਪਹਿਲਾਂ 75 ਸਾਲ ਹੋ ਰਹਿ ਗਈਆਂ, ਉਹਨਾਂ ਨੇ ਨਹੀਂ ਬਣਾਇਆ।
ਅੱਛਾ, ਕਿ
ਆਹ ਹੁਣ ਨਵੀਂ ਬਣੀ ਹੈ, ਇਹਨੇ ਨਹੀਂ ਬਣਾਇਆ।
ਆਸ ਕੀ ਤੋਂ ਆ, ਕਿਹੜੀ ਪਾਰਟੀ ਕੰਮ ਕਰ ਸਕਦੀ ਹੈ ਤੁਹਾਡੇ ਪਿੰਡ ਦਾ?
ਸਾਨੂੰ ਆਸ ਤਾਂ ਕੋਈ ਤਾਂ ਪਤਾ ਨਹੀਂ।
ਕਿਸੇ ਤੋਂ ਨਹੀਂ ਜੀ, ਆਸ ਮੁੱਕ ਗਈ ਸਾਡੀ ਮਤਲਬ।
ਸਾਡਾ ਮੰਤਰੀ ਜਿਹੜਾ ਇਹ ਵੀ ਧੋਖੇ ਨਹੀਂ ਲਾਇਆ ਇਹਨਾਂ ਨੇ, ਸਰਕਾਰਾਂ ਨੇ ਜਾਣ ਕੇ ਲਾਇਆ ਹੈਗਾ।
ਅੱਛਾ,
ਹੂੰ। ਜੇ ਸਾਡਾ ਮੰਤਰੀ ਇਹ ਰਹਿੰਦਾ ਫੇਰ ਸਰਕਾਰ ਉਹ ਬਣ ਵੀ ਜਾਂਦਾ ਟੋਟਾ।
ਹੁਣ ਮੰਤਰੀ ਲਾ ਦਿੱਤਾ, ਉਸ ਤੋਂ ਬਾਅਦ ਨਾਰਾਜ਼ ਹੋ ਕੇ ਪਿੰਡ ਕਿੱਧਰ ਜਾ ਸਕਦਾ, ਕਿੱਧਰ ਵੋਟ ਪਾ ਸਕਦਾ?
ਵੋਟ ਤਾਂ ਜੀ ਕੋਈ ਪਤਾ ਨਹੀਂ,
ਆਮ ਆਦਮੀ ਪਾਰਟੀ ਨੂੰ ਪੈਣਗੇ ਨਾਰਾਜ਼?
ਪਊਗੀ ਆਮ ਪਾਰਟੀ ਨੂੰ, ਟੱਕਰ ਹੈ ਇਹਨਾਂ ਦੀ ਆਪ ਜੀ,
ਕਿਹੜੀ ਕਿਹੜੀ ਤਰ੍ਹਾਂ ਦੀ ਟੱਕਰ ਆ?
ਅਕਾਲੀ ਤੇ ਇਹਦੀ।
ਕੀ ਲੱਗਦਾ ਇਸ ਵਾਰ ਪਿੰਡ ਦੇ ਵਿੱਚ ਕੀ ਮਾਹੌਲ ਆ ਵੋਟਾਂ ਨੂੰ ਲੈ ਕੇ?
ਮਾਹੌਲ ਤਾਂ ਬਥੇਰੇ ਅਸਰ ਹੋ ਗਏ ਭਾਵੇਂ ਤੈਨੂੰ ਕੀ ਕਰੀਏ ਹੁਣ, ਸਾਡਾ ਕੰਮ ਹੀ ਨਹੀਂ ਕਰਦਾ ਕੋਈ,
ਅੱਛਾ, ਸਾਰਾ ਪਿੰਡ ਹੀ ਦੁਖੀ ਹੋਇਆ ਲੱਗਦਾ।
ਦੁਖੀ ਲੱਗਦਾ ਸੀ ਤਾਂ ਫਿਰ ਹੁੰਦੀ ਨਹੀਂ ਕੰਮ ਸਾਡਾ, ਆਹੀ ਨਹੀਂ ਨਿਕਲਿਆ ਟੁਕੜਾ ਇੱਕ ਬਰਨਾਲੇ ਰੋਡ ਤੇ ਚੜ੍ਹਦਾ ਜੀ।
ਹੂੰ ਹੂੰ
ਇਹਦੀ ਮੰਗ ਆ ਸਾਡੀ ਤਾਂ ਇੱਕ ਵੀ ਇਹ ਕਦੋਂ ਹੋਊਗੀ, ਸਾਰਿਆਂ ਨੂੰ ਵੋਟਾਂ ਪਾ ਦੇ।
ਅੱਛਾ
ਜਿਹੜੀ ਸਰਕਾਰ ਕਰ ਦੂ ਉਸ ਦੀ ਕੰਮ ਉਸੇ ਮਗਰ ਹੀ ਹੈ।
ਹਾਂ,
ਇੱਥੋਂ ਘੱਟੋ ਘੱਟ
ਅੱਛਾ,
ਕਰਦਾ ਨਹੀਂ ਕੰਮ ਕੋਈ।
500 ਵੋਟ ਹੈ ਜੀ।
ਜੇ ਸਾਡਾ ਜਿੱਦੇ ਜੇ
ਟੱਕਰ ਕਿਹਦੀ ਕਿਹਦੀ ਪਿੰਡ 'ਚ ਹੈ?
ਟੱਕਰ ਤਾਂ ਇਹਦੀ ਆਪ ਝਾੜੂ ਵਾਲਿਆਂ ਦੀ, ਇੱਕ ਅਕਾਲੀਆਂ ਦੀ
ਅੱਛਾ, ਦੋਨਾਂ ਦੋਨਾਂ ਤਰ੍ਹਾਂ ਦੀ ਵੋਟ ਟੱਕਰ ਹੈ।
ਵਾਧੂ ਵਾਧੂ, ਅੱਧੀ ਅੱਧੀ ਵੋਟ ਪਊ ਇਹਨਾਂ ਨੂੰ, 200 ਵੋਟ ਉੱਧਰ ਪੈ ਜੂ।
ਅੱਛਾ, ਬੀਜੇਪੀ ਨੂੰ।
ਹਾਂ,
ਕੀ ਲੱਗਦਾ ਇਸ ਵਾਰ ਕੀ ਮਾਹੌਲ ਆ ਪਿੰਡ ਦੇ ਵਿੱਚ?
ਮਾਹੌਲ ਤਾਂ ਜੀ ਆਹੀ ਹੈ ਜੀ, ਟੱਕਰ ਆ ਦੋਨੇ ਪਾਰਟੀ ਦੀ, ਆਮ ਪਾਰਟੀ ਦੀ ਅਤੇ ਅਕਾਲੀਆਂ ਦੀ, ਅੱਧੀ ਅੱਧੀ ਵੋਟ ਪਊਗੀ।
ਹੂੰ ਹੂੰ ਪਹਿਲਾ ਨੰਬਰ ਕੌਣ ਲੈ ਜੂ ਤੁਹਾਡੇ ਹਿਸਾਬ ਨਾਲ?
ਪਹਿਲਾਂ ਵੀ ਦੇਖੋ ਜੀ, ਉਹਦਾ ਟੱਕਰ ਆ ਜੀ, ਕੋਈ ਪਤਾ ਨਹੀਂ ਜੀ ਵੋਟ ਦਾ ਵੀ ਕਿਵੇਂ ਹੈ।
ਅੱਛਾ, ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ?
ਨਾ ਜੀ, ਜੋ ਕੁਛ ਨਹੀਂ ਕਰਿਆ ਜੀ ਕਿਸੇ ਨੇ।
ਅੱਛਾ ਅੱਛਾ, ਉੱਪਰ ਦੀ ਸਰਕਾਰ ਤੋਂ, ਮੋਦੀ ਸਰਕਾਰ ਤੋਂ ਖੁਸ਼ ਹੋ?
ਨਾ ਜੀ।
ਦੋਨੇ ਸਰਕਾਰਾਂ ਤੋਂ ਖੁਸ਼ ਨਹੀਂ ਹੈਗੇ?
ਨਾ ਜੀ, ਕਿਸੇ ਨੇ ਕੁਛ ਨਹੀਂ ਕਰਿਆ ਜੀ।
ਅੱਛਾ, ਤੁਹਾਨੂੰ ਆਸ ਕਿਹੜੀ ਪਾਰਟੀ ਤੋਂ ਆ?
ਆ ਤਾਂ ਜੀ ਕੋਈ ਉਹ ਕਹੇ ਕੁਛ ਕਹਿ ਨਹੀਂ ਸਕਦਾ, ਜਿਹੜਾ ਸਾਡਾ ਕੰਮ ਕਰੀ ਸਾਡੇ ਉਸ ਦੀ ਆਸ ਹੈ ਜੀ। ਸਾਡਾ ਕੋਈ ਕੰਮ ਨਹੀਂ ਹੋ ਰਿਹਾ ਪਿੰਡ 'ਚ, ਆਉਂਦੀ ਨਹੀਂ ਜੀ ਕੋਈ।
ਆਉਂਦੀ ਨਹੀਂ ਮੁੜ ਕੇ ਕੋਈ ਸਾਡੇ।
ਆ ਭਗਵੰਤ ਮਾਨ ਨੇ ਕਿਹਾ ਮੈਂ 2400 ਬੁੜੀਆਂ ਦਾ ਕੇ ਕਰ ਦੂੰ, ਉਹ ਨਹੀਂ ਕਰਿਆ ਜੀ। ਬਕਾਇਆ ਫਲਾਨਾ ਧੌਂਕਾ ਕਰ ਦੂੰ, ਬਸ ਕੁਛ ਨਹੀਂ ਕਰਦਾ ਉਹ।
ਨਰਮੇ ਵਾਸਤੇ ਕਿਹਾ ਸੀਗਾ।
ਹਾਂ।
ਕੀ ਮਾਹੌਲ ਹੈ ਪਿੰਡ ਦੇ ਵਿੱਚ, ਕਿਹੜੀ ਪਾਰਟੀ ਤੋਂ ਲੋਕ ਖੁਸ਼ ਨੇ?
ਉਹ ਤਾਂ ਨਹੀਂ ਵੀਰੇ ਪਤਾ ਕਾਈ ਨਹੀਂ, ਬੁੜੀਆਂ ਨੂੰ ਤਾਂ ਕੀ ਪਤਾ ਭਾਈ, ਅਸੀਂ ਤਾਂ ਕਦੇ ਗਈਆਂ ਨਹੀਂ, ਕਦੇ ਕਿਸੇ ਘਰੋਂ ਤੋਂ ਬਾਹਰ ਨਹੀਂ ਹੋਈਆਂ ਨਾ ਵੀਰੇ।
ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ ਤੁਸੀਂ?
ਕੀ ਸਰਕਾਰ ਦੇ ਕੰਮਾਂ ਤੋਂ ਕੱਢ ਤਾਂ ਸਾਡੇ ਸਾਰੇ ਕੱਟਦੇ ਭਾਈ।
ਅੱਛਾ।
ਕਰ ਤਾਂ ਸਾਡੇ 2-2 ਸਾਲ ਹੋ ਗਏ ਕੱਟਿਆਂ ਨੂੰ।
ਅੱਛਾ।
ਕੀ ਮਾਹੌਲ ਆ ਸਰਕਾਰ ਦਾ? ਕੋਈ ਮਾਹੌਲ ਨਹੀਂ।
ਸਰਕਾਰ ਨੂੰ ਲੋਕ ਇਸ ਵਾਰ ਵੋਟਾਂ ਪਾਉਣਗੇ ਜਾਂ ਨਹੀਂ?
ਕੀ ਪਤਾ ਵੀਰੇ ਪਾਉਣਗੇ ਜਾਂ ਨਾ ਪਾਉਣਗੇ।
ਤੁਸੀਂ ਪਾਉਂਗੇ?
ਅਸੀਂ ਤਾਂ ਪਾਉਂਦੇ ਨਹੀਂ ਵੀਰੇ।
ਅੱਛਾ।
ਨਾ ਅਸੀਂ ਤਾਂ ਕੋਈ ਪਾਉਂਦੇ ਨਹੀਂ ਭਾਈ, ਕਾਹ ਤੋਂ ਪਾਈਏ ਜਦੋਂ ਕੱਢ ਤਾਂ ਸਾਡੇ ਕਿੱਦੇ ਦੇ ਕੱਟੇ ਨੇ, ਅਸੀਂ ਨਹੀਂ ਪਾਉਂਦੇ।
ਭਗਵੰਤ ਮਾਨ ਕੰਮ ਵਧੀਆ ਨਹੀਂ ਕਰ ਰਿਹਾ?
ਵਧੀਆ ਹੀ ਕਰਦਾ ਭਾਈ, ਲੋਕਾਂ ਦੇ ਜਿਹਦੇ ਕੰਮ ਕਰਦਾ ਕਰਦਾ।
ਪਰ ਤੁਹਾਡੇ ਨਹੀਂ ਕਰਦਾ।
ਸਾਡੇ ਤਾਂ ਹੁਣ ਵੀਰੇ ਗਰੀਬਾਂ ਦਾ ਕੀ ਕਰਤਾ, ਐਂ ਦੇਖੋ ਪਹਿਲਾਂ ਕੀ ਕਰਿਆ ਗਰੀਬਾਂ ਨੂੰ। ਦੋ ਦੋ ਸਿਰ ਕਣਕ ਮਿਲਦੀ ਤੀ, ਉਹ ਵੀ ਕੱਟਤੀ।
ਬੰਨੂ ਫਿਰ ਬੰਨਿਆ ਤਾਂ ਨਹੀਂ ਉਹਨੇ ਕੋਈ।
ਹਜ਼ਾਰ ਹਜ਼ਾਰ ਰੁਪਿਆ ਉਹ ਸੀ, ਉਹ ਨਹੀਂ ਕਹਿੰਦਾ ਸੀ ਮੈਂ ਬੰਨ ਦੂੰਗਾ, ਦਿੱਤਾ 1000 ਰੁਪਿਆ, ਸਭ ਨੂੰ ਪਤਾਗਾ। ਝੂਠੇ ਵਾਅਦੇ ਕਰਕੇ ਮੁੱਕਰ ਗਏ।
ਕੀ ਮਾਹੌਲ ਹੈ ਬਈ ਪਿੰਡ ਦੇ ਵਿੱਚ ਇਲੈਕਸ਼ਨ ਲੈ ਕੇ?
ਮਾਹੌਲ ਤਾਂ ਸਾਰੇ ਤਰ੍ਹਾਂ ਦੀ ਹੈ, ਸਾਰਿਆਂ ਦੀ।
ਕਿਹਦੇ ਪੱਖ ਦਾ ਲੱਗ ਰਿਹਾ ਜ਼ਿਆਦਾ, ਪਹਿਲੇ ਨੰਬਰ ਤੇ ਕਿਹਦੀ ਵੋਟ ਜ਼ਿਆਦਾ ਵੱਧ ਸਕਦੀ ਹੈ?
ਪੱਖ ਤਾਂ ਜ਼ਿਆਦਾ ਤਾਂ ਕਾਂਗਰਸ ਦਾ ਹੀ ਲੱਗਦਾ ਜਾਂ ਤਾਂ।
ਅੱਛਾ।
ਜਿੱਦਾਂ ਪਿੰਡ ਦਾ ਮਾਹੌਲ ਦੇਖੀਏ ਤਾਂ ਕਾਂਗਰਸ ਦਾ ਜ਼ਿਆਦਾ ਲੱਗਦਾ।
ਸਰਕਾਰ ਤੋਂ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ?
ਸਰਕਾਰ ਤੋਂ ਤਾਂ ਲੋਕ ਫਿਲਹਾਲ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿੱਦਾਂ ਕਿੱਦਾਂ ਦੇ ਮੁੱਦੇ ਆ ਰਹੇ ਨੇ ਤੇ ਵੀ ਸਰਕਾਰ ਤੋਂ ਤਕਰੀਬਨ ਦੁਖੀ ਨੇ ਲੋਕ।
ਅੱਛਾ, ਕਾਰਨ ਕੀ ਹੈ, ਕਿਹੜੀ ਗੱਲ ਤੋਂ ਦੁਖੀ ਨੇ, ਕਿਹੜੇ ਕੰਮ ਨਹੀਂ ਹੋ ਰਹੇ?
ਕਾਰਨ ਕੀ ਇਹ ਇੱਕ ਪਹਿਲਾ ਨੰਬਰ ਤਾਂ ਇਹ ਮਜ਼ਦੂਰਾਂ ਬਾਰੇ ਕੁਛ ਵੀ ਨਹੀਂ ਬੋਲਿਆ ਅੱਜ ਤੱਕ, ਕਿਸੇ ਵੀ ਮਜ਼ਦੂਰ ਪੱਖੀ ਕੋਈ ਵੀ ਗੱਲ ਨਹੀਂ ਇਹਨੇ ਕੀਤੀ। ਤੇ ਦੂਜਾ ਨੰਬਰ ਵੈਸੇ ਇਹਨਾਂ ਤੋਂ ਕੰਮ ਕਿਸੇ ਕਿਸਮ ਦਾ ਹੋਇਆ ਹੀ ਨਹੀਂ। ਜਿੱਦਾਂ ਲਾ ਲਓ ਕਿਸੇ ਵੀ ਕਿਸਮ ਦਾ ਹਰ ਸਮੱਸਿਆ ਜਿਹੜੀ ਉਹ ਪੈਂਡਿੰਗ ਹੀ ਪਈ ਆ।
ਅੱਛਾ, ਇਸ ਵਾਰ ਨਾਰਾਜ਼ ਵੋਟ ਕਿੱਧਰ ਜਾ ਸਕਦੀ ਆ?
ਜਿਹੜੀ ਨਾਰਾਜ਼ ਵੋਟ ਆ ਜ਼ਿਆਦਾ ਤਾਂ ਉਹ ਕਾਂਗਰਸ ਨੂੰ ਹੀ ਪਏਗੀ ਨਾ।
ਅੱਛਾ, ਠੀਕ।
ਵਿਰੋਧੀ ਧਿਰ ਦਾ।